ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਸਰਕਾਰੀ ਸਕੂਲ ਦੇ ਵਿੱਚ ਆਰਓ ਲਾਇਆ ਗਿਆ ਜੀ?
ਅ, ਅੱਜ ਸਾਡੇ ਸਰਕਾਰੀ ਪ੍ਰਾਇਮਰੀ ਸਕੂਲ ਹੋਸਟਲ ਵਿੱਚ ਸ਼੍ਰੀ ਰਵਿਦਾਸ ਵੈਲਫੇਅਰ ਟਰੱਸਟ ਵੱਲੋਂ, ਸਾਡੇ ਸਾਥੀਆਂ ਵੱਲੋਂ ਆਰਓ ਦੀ ਸੇਵਾ ਕਰਾਈ ਗਈ ਹੈ। ਇਸ ਸੰਬੰਧੀ ਪਿਛਲੇ ਦਿਨਾਂ ਦੇ ਵਿੱਚ ਸਾਡੇ ਕੋਲ ਇਹਨਾਂ ਦੇ ਬੱਚੇ ਪੜ੍ਹਦੇ ਨੇ, ਇਹਨਾਂ ਦੇ ਮਾਤਾ ਪਿਤਾ ਸਾਡੇ ਕੋਲ ਆਏ ਸੀ ਬੱਚਿਆਂ ਦੇ, ਤੇ ਉਹਨਾਂ ਨੂੰ ਇਹ ਸਾਨੂੰ ਕਿਹਾ ਸੀ ਵੀ ਅਸੀਂ ਤੁਹਾਨੂੰ ਇੱਕ ਆਰਓ ਲਵਾ ਕੇ ਦੇਵਾਂਗੇ। ਇੱਕ ਆਲਰੇਡੀ ਆਰਓ ਲੱਗਿਆ ਹੋਇਆ ਤੇ ਬੱਚਿਆਂ ਦੀ ਗਿਣਤੀ ਵਧਣ ਕਰਕੇ ਸਾਨੂੰ ਪਾਣੀ ਦੀ, ਸਾਫ਼ ਪਾਣੀ ਦੀ ਬਹੁਤ ਜ਼ਰੂਰਤ ਸੀ। ਅਸੀਂ ਸਾਰੇ ਸਟਾਫ ਵੱਲੋਂ ਤੇ ਵਿਭਾਗ ਵੱਲੋਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਡੀ ਮੰਗ ਨੂੰ ਦੇਖਦੇ ਹੋਏ, ਬੱਚਿਆਂ ਵੱਲ ਦੇਖਦੇ ਹੋਏ, ਬੱਚਿਆਂ ਦੀ ਜ਼ਰੂਰਤ ਨੂੰ ਦੇਖਦੇ ਹੋਏ ਆਰਓ ਦੀ ਸੇਵਾ ਕਰਾਈ। ਤੇ ਅੱਗੇ ਤੋਂ ਵੀ ਅਸੀਂ ਆਸ ਕਰਦੇ ਹਾਂ ਕਿ ਸਾਡੇ ਨਾਲ ਇਹ ਅ, ਸ਼੍ਰੀ ਰਵਿਦਾਸ ਵੈਲਫੇਅਰ ਟਰੱਸਟ ਇਸ ਤਰ੍ਹਾਂ ਹੀ ਜੁੜਿਆ ਰਹੂਗਾ ਤੇ ਸਾਡੀ ਹੋਰ ਵੀ ਮਦਦ ਸਮੇਂ-ਸਮੇਂ ਤੋਂ ਸਾਨੂੰ ਲੋੜ ਹੋਊ ਸਾਡੇ ਮਦਦ ਕਰਦਾ ਰਹੂਗਾ। ਤੇ ਇਹਨਾਂ ਦਾ ਇੱਥੇ ਪਹੁੰਚਣ ਤੇ, ਸਾਡੀ ਸੇਵਾ ਕਰਾਉਣ ਤੇ ਸਕੂਲ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਸਕੂਲ ਲਈ ਸੇਵਾ ਕੀਤੀ ਗਈ ਹੈ ਜੀ?
ਸਾਡੇ ਸਕੂਲ ਵਿੱਚ ਵੀ ਅੱਜ ਰਵਿਦਾਸ ਟਰੱਸਟ ਵੈਲਫੇਅਰ ਕਮੇਟੀ ਵਾਲੇ ਪਹੁੰਚੇ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ। ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਜੀ, ਅੱਗੇ ਤੋਂ ਵੀ ਸਾਨੂੰ ਇਹ ਬੱਚਿਆਂ ਪ੍ਰਤੀ ਜਾਂ ਸਾਡੇ ਸਕੂਲ ਦੀਆਂ ਲੋੜਾਂ ਪ੍ਰਤੀ ਆਪਣੀ ਕਮੇਟੀ ਵੱਲੋਂ ਦਾਨ ਪੁੰਨ ਜਿੰਨਾ ਵੀ ਸਹਿਯੋਗ ਸਾਨੂੰ ਲੋੜ ਹੋਈ ਦਿੰਦੇ ਰਹਿਣਗੇ। ਇਹਨਾਂ ਨੇ ਸਾਨੂੰ ਅੱਜ ਆਰਓ ਦੀ ਸੇਵਾ ਸਕੂਲ ਦੇ ਵਿੱਚ ਕਰੀ ਹੈ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਜਿਵੇਂ ਇੱਕ ਪਹਿਲਾਂ ਆਰਓ ਲੱਗਿਆ ਹੋਇਆ ਸੀਗਾ, ਬੱਚਿਆਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਪਾਣੀ ਪੀਣ ਦੀ ਵੀ ਦਿੱਕਤ ਆਉਂਦੀ ਹੋਊਗੀ ਜੀ?
ਹਾਂ, ਅੱਗੇ ਇੱਕ ਆਰਓ ਸਾਡੇ ਕੋਲ ਆਲਰੇਡੀ ਚੱਲ ਰਿਹਾ ਸੀਗਾ ਜੀ, ਪਰ ਬੱਚਿਆਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਪਾਣੀ ਦੀ ਸ਼ਾਰਟੇਜ ਹੋ ਜਾਂਦੀ ਸੀ। ਸੋ ਸਾਨੂੰ ਇਹਨਾਂ ਨੇ ਪਿਛਲੇ ਦਿਨੀ ਸਾਨੂੰ ਮਿਲੇ ਨੇ, ਪੁੱਛਿਆ ਸਾਨੂੰ ਤੇ ਇਹਨਾਂ ਨੇ ਨਿਰਵਸਤ ਹੋ ਕੇ ਕਿਹਾ ਵੀ ਅਸੀਂ ਤੁਹਾਨੂੰ ਆਰਓ ਦੀ ਸੇਵਾ ਲਾਵਾਂਗੇ। ਧੰਨਵਾਦ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਤੁਹਾਡੇ ਟਰੱਸਟ ਵੱਲੋਂ ਅੱਜ ਸਕੂਲ ਲਈ ਸੇਵਾ ਕੀਤੀ ਗਈ ਹੈ?
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਅਵਤਾਰ ਸਿੰਘ ਢਿੱਲੋਂ, ਸਕੱਤਰ, ਸ੍ਰੀ ਗੁਰੂ ਰਵਿਦਾਸ ਵੈਲਫੇਅਰ ਟਰੱਸਟ ਬਰਨਾਲਾ, ਤੇ ਸਾਡੀ ਪੂਰੀ ਟੀਮ ਅੱਜ ਸਰਕਾਰੀ ਪ੍ਰਾਇਮਰੀ ਸਕੂਲ ਹੋਸਟਲ ਬਰਨਾਲਾ ਵਿਖੇ ਪਹੁੰਚੀ ਹੈ। ਜਿਵੇਂ ਅਸੀਂ ਸੋਚਦੇ ਹਾਂ ਕਿ ਜਿਹੜਾ ਭਵਿੱਖ ਹੈ ਬੱਚਿਆਂ ਦਾ, ਉਹ ਬਚਪਨ ਤੋਂ ਸ਼ੁਰੂ ਹੋ ਜਾਂਦਾ, ਜਿਨ੍ਹਾਂ ਨੇ ਦੇਸ਼ ਦੀ ਨੀਂਹ ਰੱਖਣੀ ਹੈ। ਜੇ ਦੇਸ਼ ਦੀ ਨੀਂਹ ਮਜ਼ਬੂਤ ਕਰਨੀ ਹੈ ਤਾਂ ਜ਼ਰੂਰੀ ਹੈ ਪਹਿਲਾਂ ਬੱਚੇ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਪੜ੍ਹਾਈ ਦਾ ਵੀ ਤੇ ਸਿਹਤ ਦਾ ਵੀ। ਸੋ ਸਿਹਤ ਸਹੂਲਤਾਂ ਨੂੰ ਦੇਖਦੇ ਹੋਏ, ਜਿਹੜੇ ਮੌਸਮ ਹੈ, ਅੱਜ ਮੀਂਹ ਕਣੀ ਦਾ ਮੌਸਮ ਹੈ, ਉਹਦੇ ਕਰਕੇ ਫਿਲਟਰ ਦੀ ਇੱਥੇ ਜ਼ਰੂਰਤ ਸੀ। ਪਹਿਲਾਂ ਇੱਕ ਫਿਲਟਰ ਲੱਗਿਆ ਹੋਇਆ ਸੀ, ਉਹ ਪਾਣੀ ਦੀ ਪੂਰਤੀ ਨਹੀਂ ਸੀ ਕਰ ਰਿਹਾ। ਸੋ ਦੋ ਫਿਲਟਰ ਹੁਣ ਲੱਗੇ ਆ। ਉਸ ਪਾਣੀ ਦੀ ਪੂਰਤੀ ਲਈ ਟਰਸਟ ਨੇ ਬੇਨਤੀ ਕੀਤੀ ਗਈ ਸੀ ਕਿ ਇੱਥੇ ਪਾਣੀ ਦੀ ਜ਼ਰੂਰਤ ਪੂਰੀ ਨਹੀਂ ਹੋ ਰਹੀ, ਤਾਂ ਟਰਸਟ ਨੇ ਆਪਣੇ ਮੈਂਬਰਾਂ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਇਹ ਫੈਸਲਾ ਕੀਤਾ ਕਿ ਬੱਚਿਆਂ ਲਈ ਇੱਥੇ ਇੱਕ ਹੋਰ ਆਰਓ ਸਿਸਟਮ ਲਾਇਆ ਜਾਵੇ। ਸੋ ਹੁਣ ਅੱਜ ਬੇਨਤੀ ਦੇ ਆਧਾਰ ਤੇ ਅੱਜ ਇਹ ਆਰਓ ਅਸੀਂ ਲਗਾਇਆ ਗਿਆ। ਸੋ ਸਾਰੇ ਦੂਸਰੀਆਂ ਵੀ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਕਿ ਬੱਚੇ ਜਿੱਥੇ ਵੀ ਕੋਈ ਪੜ੍ਹਦੇ ਆ ਸਰਕਾਰੀ ਪ੍ਰਾਇਮਰੀ ਸਕੂਲਾਂ ਦੇ ਵਿੱਚ, ਆਪਣਾ ਭਵਿੱਖ ਨੇ, ਉਹਨਾਂ ਦਾ ਧਿਆਨ ਰੱਖਣਾ ਚਾਹੀਦਾ। ਉਹਨਾਂ ਦੇ ਪੱਖੇ ਚੱਲਦੇ ਆ, ਨਹੀਂ ਚੱਲਦੇ, ਉਹਨਾਂ ਦਾ ਪਾਣੀ ਦਾ ਪ੍ਰਬੰਧ ਹੈ ਜਾਂ ਨਹੀਂ ਹੈ, ਉਹਨਾਂ ਦੀਆਂ ਵਰਦੀਆਂ, ਜੇ ਹੋ ਸਕਦਾ ਤਾਂ ਉਹਨਾਂ ਦੀ ਹੈਲਪ ਜ਼ਰੂਰ ਕਰੋ। ਸੋ ਮੈਂ- ਸਾਡੀ ਇੰਨੀ ਕੁ ਬੇਨਤੀ ਹੈ ਬੇਨਤੀ ਹੈ ਵੀ ਬੱਚਿਆਂ ਦਾ ਖਿਆਲ ਰੱਖੋ ਤੇ ਸਰਕਾਰੀ ਸਕੂਲਾਂ ਨੂੰ ਅਪਗ੍ਰੇਡ ਕਰਨ ਲਈ ਆਪਦਾ ਯੋਗਦਾਨ ਜਿੰਨਾ ਵੀ ਹੋ ਸਕਦਾ ਬਣਦਾ ਯੋਗਦਾਨ ਜ਼ਰੂਰ ਪਾਓ।
ਹਾਂਜੀ।
ਸੋ ਬਾਕੀ ਗੱਲ ਰਹੀ ਐਡਮਿਸ਼ਨਾਂ ਦੀ, ਜਿਹੜੇ ਬੱਚੇ ਜ਼ਿਆਦਾਤਰ ਆਪਣੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ, ਉੱਥੇ ਫੀਸਾਂ ਬਹੁਤ ਜ਼ਿਆਦਾ ਨੇ, ਪਰ ਉਸ ਦੇ ਮੁਕਾਬਲੇ ਜਿਹੜੇ ਸਰਕਾਰੀ ਸਕੂਲ ਨੇ ਉੱਥੇ ਜਿਹੜੇ ਵੈਲ ਗ੍ਰੈਜੂਏਟ ਜਿਹੜੇ ਟੀਚਰ ਨੇ ਉਹ ਪੜ੍ਹਾਉਂਦੇ ਆ, ਵਧੀਆ ਪੜ੍ਹੇ ਲਿਖੇ ਟੀਚਰ ਨੇ ਔਰ ਆਪਦੀ ਪੂਰੀ ਤਨਦੇਹੀ ਨਾਲ ਕੰਮ ਕਰਦੇ। ਜਿਵੇਂ ਪ੍ਰਿੰਸੀਪਲ ਸਾਹਿਬ ਨੇ ਇੱਥੇ ਸਾਰਾ ਇਸ ਤਰ੍ਹਾਂ ਦਾ ਮਾਹੌਲ ਜਦੋਂ ਅਸੀਂ ਦੇਖਿਆ, ਕਈ ਵਾਰ ਆਪਾਂ ਦੇਖਦੇ ਹਾਂ ਪ੍ਰਾਈਵੇਟ ਸਕੂਲਾਂ 'ਚ ਵੀ ਉੱਦਾਂ ਦਾ ਸਿਸਟਮ ਨਹੀਂ ਹੁੰਦਾ ਜਿਵੇਂ ਇਹਨਾਂ ਨੇ ਇਹਨਾਂ ਦੇ ਸਹਿਯੋਗ ਨਾਲ, ਜਿਵੇਂ ਇਹ ਸੰਸਥਾਵਾਂ ਨਾਲ ਆਪਦਾ ਰਾਬਤਾ ਕਾਇਮ ਕਰਦੇ ਆ ਜਾਂ ਐਨ ਆਰ ਆਈ ਵੀਰ ਨੇ ਜਾਂ ਹੋਰ ਇੱਦਾਂ ਦਾ ਬਹੁਤ ਸਾਰੇ ਤਰੀਕੇ ਨੇ ਆਪਣੇ ਕੋਲੇ ਵੀ ਉਹਨਾਂ ਨਾਲ ਇਹ ਸਹੂ ਸਹੂਲਤਾਂ ਨੇ ਜਿਹੜੀਆਂ ਸਕੂਲ ਨੂੰ ਇਹ ਲੈ ਲੈਂਦੇ ਆ। ਤੋ ਹੁਣ ਬਹੁਤ ਜ਼ਿਆਦਾ ਫਰਕ ਹੈ, ਇੱਥੇ ਕੰਪਿਊਟਰ ਵੀ ਨੇ, ਆਰ ਓ ਸਿਸਟਮ ਲੱਗ ਗਿਆ ਅਤੇ ਜਿਹੜੇ ਲਾਈਟਿੰਗ ਵਾਸਤੇ ਜਿਹੜਾ ਆਪਣਾ ਸੋਲਰ ਸਿਸਟਮ ਹੈ ਉਹ ਵੀ ਹੈਗਾ। ਜਾਣੀ ਕਿ ਜਿਹੜੀਆਂ ਸਹੂਲਤਾਂ ਪੂਰਨ ਹੋ ਚੁੱਕੀਆਂ ਨੇ, ਜਿਵੇਂ ਟੀਚਰ ਨੇ ਉਹ ਆਪਦਾ ਪੂਰਾ ਸਹਿਯੋਗ ਦੇ ਰਹੇ ਨੇ। ਸੋ ਮਾਂ-ਬਾਪ ਨੂੰ, ਪੇਰੈਂਟਸ ਨੂੰ ਵੀ ਚਾਹੀਦਾ ਉਹ ਆਪਣਾ ਸਹਿਯੋਗ ਦਿਓ, ਆਪਣੇ ਬੱਚੇ ਸਰਕਾਰੀ ਸਕੂਲਾਂ 'ਚ ਲਾਓ ਤਾਂ ਕਿ ਉਹਨਾਂ ਦਾ ਜਿਹੜਾ ਭਵਿੱਖ ਹੈ ਵਧੀਆ ਬਣ ਸਕੇ, ਕਿਉਂਕਿ ਪੜ੍ਹਾਈ ਦੀ ਪੂਰੀ ਗਰੰਟੀ ਹੈ। ਹੁਣ ਜਿਹੜੇ ਟੀਚਰ ਨੇ ਆਪਦੀ ਪੂਰੀ ਤਨਦੇਹੀ ਨਾਲ, ਆਪਦੀ ਜ਼ਿੰਮੇਵਾਰੀ ਨਾਲ ਆਪਣੇ ਸਮਾਜ ਨੂੰ ਨਰੋਆ ਰੱਖਣ ਵਾਸਤੇ ਆਪਣੇ ਪੂਰੀ ਤਨਦੇਹੀ ਨਾਲ ਪੜ੍ਹਾਈ ਕਰਾਉਂਦੇ ਨੇ ਅਤੇ ਜਿਹੜੀਆਂ ਵੀ ਨਵੀਆਂ ਤਕਨੀਕਾਂ ਦੇ ਨਾਲ ਪੜ੍ਹਾਈ ਹੁੰਦੀ ਹੈ, ਕੰਪਿਊਟਰ ਹੈ ਚਾਹੇ ਉਹ ਔਨਲਾਈਨ ਸਿਸਟਮ ਹੈ, ਉਹ ਸਾਰਾ ਇੱਥੇ ਮੁਹੱਈਆ ਕਰਾਉਂਦੇ ਆ। ਸੋ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵੱਲ ਪ੍ਰੇਰਿਤ ਜ਼ਰੂਰ ਕਰੋ। ਜੈ ਗੁਰਦੇਵ, ਧੰਨਵਾਦ।
ਸਰ, ਕੀ ਕਹਿਣਾ ਚਾਹੋਗੇ, ਸਰਕਾਰੀ ਸਕੂਲ ਦੇ ਬੱਚਿਆਂ ਨੇ ਪੰਜਾਬ ਲੈਵਲ ਤੇ ਵੀ ਕਾਫੀ ਮੱਲਾਂ ਮਾਰੀਆਂ ਨੇ ਜੀ, ਹੈ ਨਾ? ਕੀ ਕਹਿਣਾ ਚਾਹੋਗੇ?
ਅਸਲ ਵਿੱਚ ਨਾ ਜੀ, ਜਿਹੜੇ ਸਾਡੇ ਮਨ ਦੇ ਵਿੱਚ ਭਰਮ ਭੁਲੇਖੇ ਨੇ ਵੀ ਪ੍ਰਾਈਵੇਟ ਸਕੂਲ ਸਾਨੂੰ ਐਜੂਕੇਸ਼ਨ ਦੇ ਸਕਦੇ, ਇਹ ਇੱਕ ਬਹੁਤ ਵੱਡੀ ਮਤਲਬ ਸਾਡੀ ਸੋਚ ਗਲਤ ਹੈ। ਬਹੁਤ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹੇ ਹੋਏ ਬੱਚੇ ਜੱਜ ਬਣੇ ਨੇ, ਬਹੁਤ ਸਾਰੇ I S, P C S ਅਫਸਰ, ਬਹੁਤ ਸਾਰੀਆਂ ਕੁੜੀਆਂ ਐਸ ਆਈ ਸਿਲੈਕਟ ਹੋਈਆਂ, ਉਹ ਸਰਕਾਰੀ ਸਕੂਲਾਂ ਦੇ ਵਿੱਚੋਂ ਹੀ ਪੜ੍ਹ ਕੇ ਹੋਈਆਂ ਨੇ। ਸਪੋਰਟਸ ਦੇ ਮਾਮਲੇ ਵਿੱਚ ਜੇਕਰ ਅਸੀਂ ਪਿਛਲੇ ਝਾਤ ਮਾਰੀਏ ਤਾਂ ਬਹੁਤ ਤਕੜੇ ਸਪੋਰਟਸਮੈਨ ਵੀ ਸਕੂਲਾਂ ਦੇ ਵਿੱਚੋਂ ਪੈਦਾ ਹੋਏ। ਸੋ ਇਹਦੀ ਕੋਈ ਗੱਲ ਨਹੀਂ ਹੈਗੀ ਜੀ ਕਿਸ ਤਰ੍ਹਾਂ ਦੀ ਵੀ ਪ੍ਰਾਈਵੇਟ ਸਕੂਲ ਨੇ ਜਾਂ ਉਹਦਾ ਕੋਈ ਮੁਕਾਬਲਾ ਨਹੀਂ ਜਾਂ ਹੋਰ ਨਹੀਂ। ਸਰਕਾਰੀ ਸਕੂਲਾਂ ਦੀ ਜਿਹੜੀ ਅੱਜ ਦੀ ਦਸ਼ਾ ਗੀ, ਬੜੀ ਕਾਮਯਾਬ ਦਸ਼ਾ ਗੀ ਜੀ, ਬਹੁਤ ਵਧੀਆ ਸਹਿਯੋਗ ਆ। ਅਧਿਆਪਕ ਨੇ ਸਾਰੇ ਵੈਲ ਕੁਆਲੀਫਾਈ ਨੇ, ਆਪਣੇ ਕਿੱਤੇ ਨਾਲ ਜੁੜੇ ਹੋਏ ਨੇ, ਡੀ ਪੀ ਨੇ, ਪੀ ਟੀ ਨੇ, ਉਹ ਸਾਰੇ ਇੱਕ ਵੈਲ ਐਜੂਕੇਟਡ ਆਪਣੇ ਇੱਕ ਵਿਸ਼ੇ ਨਾਲ ਜੁੜੇ ਹੋਏ ਟੀਚਰ ਨੇ। ਇਹ ਨਹੀਂ ਹੈਗਾ ਵੀ ਕੋਈ ਦਸਵੀਂ ਵਾਲਾ ਜਾਂ ਪਲੱਸ ਟੂ ਵਾਲਾ ਬੱਚਿਆਂ ਨੂੰ ਪੜ੍ਹਾ ਰਿਹਾ, ਨਹੀਂ ਜੀ, ਇੱਕ ਟੈਸਟ ਕਲੀਅਰ ਕਰਕੇ ਆਉਂਦੇ ਨੇ। ਬੱਚਿਆਂ ਦੀ ਪ੍ਰੋਪਰ ਖੇਡਾਂ ਵਿੱਚ, ਚੈੱਸ ਵਿੱਚ, ਜਿਵੇਂ ਸਾਡੇ ਸਕੂਲ ਦੇ ਬੱਚੇ ਨੇ ਜੀ, ਚੈੱਸ ਵਿੱਚ ਵੀ ਜਾ ਕੇ ਆਏ ਨੇ, ਸਟੇਟ ਖੇਡ ਕੇ ਆਏ ਨੇ। ਬੈਡਮਿੰਟਨ ਦਾ ਸਾਡੇ ਲੱਗਿਆ ਹੋਇਆ ਜੀ ਗਰਾਊਂਡ ਹੈਗਾ, ਬੈਡਮਿੰਟਨ ਵਿੱਚ ਵੀ ਪੰਜਾਬ ਖੇਡ ਕੇ ਆਏ ਨੇ। ਸੋ ਸਾਡੀ ਲਗਾਤਾਰ ਕੋਸ਼ਿਸ਼ ਹੈ ਵੀ ਬੱਚੇ ਦੇ ਜਿਹੜੇ ਹੁਨਰ ਨੂੰ ਪਛਾਣਿਆ ਜਾਵੇ, ਲਗਾਤਾਰ ਦੇਖਿਆ ਜਾਵੇ ਬੱਚਾ ਕੀ ਕਰ ਰਿਹਾ ਹੈਗਾ। ਅਸੀਂ ਹਰ ਸਾਲ ਪ੍ਰੋਗਰਾਮ ਕਰਾਉਂਦੇ ਹਾਂ, ਨਾਟਕ ਵੀ ਕਰਵਾਉਂਦੇ ਹਾਂ, ਕੋਰੀਓਗ੍ਰਾਫੀਆਂ ਵੀ ਹੁੰਦੀਆਂ, ਡਾਂਸ ਵੀ ਹੁੰਦਾ ਹੈਗਾ। ਸੋ ਹਰ ਤਰ੍ਹਾਂ ਦੀ ਐਕਟੀਵਿਟੀ ਹੁਣ ਸਕੂਲਾਂ ਵਿੱਚ ਹੋ ਰਹੀ ਹੈ। ਸੋ ਜ਼ਰੂਰ ਕੋਸ਼ਿਸ਼ ਕਰੋ ਤੁਸੀਂ ਸਰਕਾਰੀ ਸਕੂਲਾਂ ਨਾਲ ਜੁੜੋ ਜੀ, ਤੁਹਾਡੇ ਸਹਿਯੋਗ ਦੀ ਲੋੜ ਹੈ ਜੀ। ਧੰਨਵਾਦ ਜੀ।
ਸਰ, ਇੱਕ ਇਹ ਵੀ ਸੁਣਨ ਵਿੱਚ ਆਉਂਦਾ ਕਿ ਕਈਆਂ ਬੱਚਿਆਂ ਤੋਂ ਫੀਸਾਂ ਨਹੀਂ ਭਰੀਆਂ ਜਾਂਦੀਆਂ ਜਾਂ ਕਾਪੀਆਂ ਕਿਤਾਬਾਂ ਨਹੀਂ ਲਈ ਜਾਂਦੀਆਂ, ਉਹਦੇ ਲਈ ਵੀ ਟੀਚਰ ਵੱਲੋਂ ਮਦਦ ਕੀਤੀ ਜਾਂਦੀ ਹੈ।
ਹਾਂਜੀ ਹਾਂ, ਬਿਲਕੁਲ। ਜਿਵੇਂ ਸਾਡੇ ਕੋਲੇ ਕਮੇਟੀ ਆਈ ਹੈ ਜੀ, ਹੁਣ ਇਹ ਸਾਨੂੰ ਸਹਿਯੋਗ ਅਸੀਂ ਆਪਣੇ ਪੱਧਰ ਤੇ ਵੀ ਹਰ ਮਹੀਨੇ ਕਲੈਕਟ ਕਰਦੇ ਹਾਂ। ਬੱਚਿਆਂ ਕੋਲੇ ਕਾਪੀਆਂ ਨਹੀਂ ਹੈਗੀਆਂ, ਬੱਚਿਆਂ ਦੀ ਕਿਸੇ ਦੀ ਵਰਦੀ ਨਹੀਂ ਹੈਗੀ ਜਾਂ ਵਰਦੀ ਪਾੜ ਗਈ ਜਾਂ ਬੈਗ ਨਹੀਂ ਹੈਗੇ, ਪੈਨ ਪੈਨਸਲਾਂ, ਇਹ ਇੱਕ ਨਾਰਮਲ ਗੱਲ ਆ ਜੀ, ਅਧਿਆਪਕ ਵੱਲੋਂ ਦੇਣੀ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਸੋ ਸਾਡਾ ਬੱਚੇ ਨੂੰ ਹਰ ਤਰ੍ਹਾਂ ਦੀ ਚੀਜ਼ ਦਾ ਸਹੂਲਤ ਵਾਲੀ ਗੱਲ ਹੁੰਦੀ ਵੀ ਹਰ ਚੀਜ਼ ਅਸੀਂ ਦਈਏ ਜੀ ਬੱਚਿਆਂ ਨੂੰ। ਕਾਪੀਆਂ ਦੀ ਕੋਈ ਵੱਡੀ ਗੱਲ ਨਹੀਂ ਜੀ, ਪੈਨ ਪੈਨਸਲਾਂ ਦੀ ਕੋਈ ਵੱਡੀ ਗੱਲ ਨਹੀਂ। ਬਾਕੀ ਪ੍ਰੋਪਰ ਤੌਰ ਤੇ ਸਰਕਾਰੀ ਸੰਸਥਾਵਾਂ ਦੇ ਨਾਲ ਨਾ ਜੀ ਕਲੱਬ ਜੁੜੇ ਹੋਏ ਨੇ, ਕਮੇਟੀਆਂ ਜੁੜੀਆਂ ਨੇ, ਉਹ ਪੂਰਾ ਹੈਲਪ ਕਰਦੀਆਂ ਸਰ।